ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਕ੍ਰਿਸ਼ਨਾ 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 ਕ੍ਰਿਸ਼ਨਾ, ਹਰੇ ਰਾਮ ਹਰੇ ਰਾਮ, ਰਾਮ ਰਾਮ ਹਰੇ ਹਰੇ।
ਕੀ ਕਹਿਣਾ ਚਾਹੋਗੇ ਤੁਲਸੀ ਮਈਆ ਅੱਜ?
ਕ੍ਰਿਸ਼ਨ ਕਨ੍ਹਈਆ ਅੱਗੇ, ਜਿਵੇਂ ਉਹਨੇ ਸਾਰਿਆਂ ਦੀ ਲਾਜ ਬਚਾਈ, ਮੇਰੀ ਵੀ ਪਰਮਾਤਮਾ ਸਾਡੇ ਘਰ ਦੀ ਇੱਜ਼ਤ ਪਰਮਾਤਮਾ ਬਸ ਲਾਜ ਬਚਾ ਕੇ ਰੱਖੇ ਤੇ ਸਾਰਿਆਂ ਨੂੰ ਤੰਦਰੁਸਤੀਆਂ, ਖੁਸ਼ੀਆਂ ਤੇ ਖੇੜੇ ਬਖਸ਼ਦਾ ਰਵੇ। ਪਰਮਾਤਮਾ ਦੇ ਅੱਗੇ ਬਸ ਇਹੀ ਅਰਦਾਸ ਹੈ ਵੀ ਖੁਸ਼ੀਆਂ ਬਣੀਆਂ ਰਹਿਣ, ਹਰ ਵੇਲੇ ਖੁਸ਼ੀਆਂ ਬਣੀਆਂ ਰਹਿਣ। ਹੇ ਮੇਰੇ ਮਾਲਕ ਸੱਚੇ ਪਾਤਸ਼ਾਹ, ਹੇ ਕ੍ਰਿਸ਼ਨ ਗੋਪਾਲ, ਅੰਗ ਸੰਗ ਸਹਾਈ ਰਹਿਣਾ, ਸਾਰਥੀ ਬਣ ਕੇ ਹਮੇਸ਼ਾ ਸਾਥ ਦੇਣਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਸ਼੍ਰੀ
ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਰਾਜੀਵ ਬਾਵਾ ਤੇ ਮੇਰੇ ਨਾਲ ਮੇਰੀ ਪਤਨੀ ਪ੍ਰਿੰਸੀ ਬਾਵਾ, ਬਾਵਾ ਪਰਿਵਾਰ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਔਰ ਰਾਧਾ ਮਈਆ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਅੱਜ ਤੁਲਸੀ ਵਿਤਰਨ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਇੱਕ ਸੌ ਗਿਆਰਾਂ ਪੌਦੇ ਵੰਡੇ ਗਏ ਹੈ। ਜਾਣੇ ਅਣਜਾਣੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ, ਮਾਫੀ ਚਾਹੁੰਦੇ ਹਾਂ। ਕਹਿੰਦੇ ਨੇ ਦਰਵਾਸਾ ਰਿਸ਼ੀ ਜੋ ਕਿ ਬਹੁਤ ਕ੍ਰੋਧਿਤ ਹੋ ਜਾਂਦੇ ਸੀ, ਉਹਨਾਂ ਦਾ ਲੰਗਰ ਯਾਨੀ ਕਿ ਉਹਨਾਂ ਦਾ ਭੋਜਨ ਮਾਤਾ ਜੀ ਨੇ ਕੀਤਾ। ਜਦੋਂ ਘਰੇ ਕੀਤਾ ਕ੍ਰਿਸ਼ਨ ਭਗਵਾਨ ਦੀ ਪਤਨੀ ਨੇ, ਤਾਂ ਉਹਨਾਂ ਨੇ ਸਾਰਾ ਖਾਣਾ ਖਤਮ ਕਰਤਾ। ਉਹ ਕਹਿੰਦੇ, ਹੁਣ ਕੀ ਕਰੀਏ? ਉਹ ਕਹਿੰਦੇ, ਇੱਕ ਤੁਲਸੀ ਦਾ ਪੱਤਾ ਲੈ ਜਾਓ, ਰੱਖ ਦਿਓ। ਜੋ ਤੁਲਸੀ ਦਾ ਪੱਤਾ ਰੱਖਦੇ ਹੀ ਗਏ ਤਾਂ ਉਹਨਾਂ ਨੂੰ ਡਕਾਰ ਆਣੇ ਸ਼ੁਰੂ ਹੋ ਗਏ। ਉਹ ਕਹਿੰਦੇ, ਆਯੁਸ਼ਮਾਨ ਭਵ, ਜੋੜੀ ਬਣੀ ਰਹੇ, ਖੁਸ਼ ਰਹੋ। ਤੋ ਇਸ ਤੁਲਸੀ ਮਈਆ ਦੀ ਇਤਨੀ ਮਹਿਮਾ ਹੈ ਕਿ ਜੋ ਵੀ ਜੀਵ ਇਸ ਨੂੰ ਸ਼ਰਧਾ ਪੂਰਵਕ ਪੂਜੇਗਾ ਔਰ ਆਪਣੇ ਘਰ ਰੱਖੇਗਾ, ਇਹ ਅਨੇਕਾਂ ਬਿਮਾਰੀਆਂ ਤੋਂ ਵੀ ਦੂਰ ਕਰਦੀ ਹੈ, ਕੈਂਸਰ ਤੱਕ ਸਹੀ ਕਰ ਦਿੰਦੀ ਹੈ। ਔਰ ਟੀਬੀ ਹੋਇਆ, ਤਪੇਦਿਕ ਹੋਇਆ, ਜੋ ਵੀ ਹੋਇਆ, ਇਹ ਭਗਵਾਨ ਦੀ ਸ਼ਕਤੀ ਇਸ ਨੂੰ ਵਰਦਾਨ ਹੀ ਹੈ। ਸੋ ਮੈਂ ਸਭ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਸੀਪਾ ਜੀ ਦਾ, ਜਤਨ ਜੀ ਦਾ, ਮਨਜੀਤ ਜੀ ਦਾ ਔਰ ਵਰਿੰਦਰਪਾਲ ਬਜਾਜ ਵੀ ਪਹੁੰਚੇ ਸੀ, ਉਹਨਾਂ ਦਾ, ਸਭ ਨੂੰ ਮੈਂ ਸੁਨੇਹਾ ਲਾਇਆ ਸੀ, ਔਰ ਰਾਜਵਿੰਦਰ ਸਿੰਘ ਗਿੱਲ ਜੀ ਦਾ, ਮਨਪ੍ਰੀਤ ਜੀ ਦਾ ਔਰ ਭੂਰਾ ਜੀ ਦਾ ਔਰ ਸਮੁੱਚੀ ਟੀਮ ਦਾ, ਖਾਸ ਤੌਰ ਤੇ ਜਤਨ ਜੀ ਜੋ ਕਿ ਲੰਬੀ ਤੋਂ ਚੱਲ ਕੇ ਆਏ, ਪੱਤਰਕਾਰ ਭਾਈਚਾਰਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਲਸੀ ਮਈਆ ਦੀ ਮਹਿਮਾ ਗਵਾ ਕੇ ਅੱਜ ਕ੍ਰਿਸ਼ਨ ਭਗਵਾਨ ਦੇ ਚਰਨਾਂ 'ਚ ਸਾਡੀ ਅਰਦਾਸ ਕਬੂਲ ਕਰਵਾਈ। ਜੈ ਹੋ, ਜੈ ਹੋ, ਜੈ ਸ਼੍ਰੀ ਕ੍ਰਿਸ਼ਨਾ।